ਮਾਂ ਭੈਣ ਦੀ ਗਾਲ ਕੱਢਦਾ ਸੀ। ਅਸੀਂ ਪੰਜਾਬ ਦੀਆਂ ਧੀਆਂ ਭੈਣਾਂ ਨਾ ਗਾਲ ਲਿੱਤੀ ਹੈ ਤੇ ਨਾ ਗਾਲ ਦਿੱਤੀ ਹੈ। ਜਦੋਂ ਮੈਨੂੰ ਪਤਾ ਲੱਗਿਆ ਵੀ ਉਹ ਗਾਲ ਦੇ ਕੇ ਸਾਡੇ ਮੁੰਡੇ ਨਾਲ ਹੱਥੋਂ ਪਾਈ ਕਰਕੇ ਭੱਜਣ ਲੱਗਿਆ, ਤਾਂ ਮੈਂ ਇੱਥੋਂ ਜਾ ਕੇ ਉਹਦੀ ਗੱਡੀ ਦੇ ਸ਼ੀਸ਼ਾ ਡਾਊਨ ਕਰਕੇ ਉਹਦੀ ਚਾਬੀ ਕੱਢ ਲਈ ਤੇ ਮੈਂ ਕਿਹਾ, ਪਹਿਲਾਂ ਤੂੰ ਮੈਨੂੰ ਆਪਦਾ I card ਦਿਖਾ, ਕਿਉਂਕਿ ਉਹ ਭੱਜ ਰਿਹਾ ਸੀ ਸਰ, ਉਹ ਗਲਤ ਸੀ, ਉਹਦੀ ਡਿਊਟੀ ਹੈ ਨਹੀਂ ਸੀ। ਉਹ ਸਿਰਫ ਤੇ ਸਿਰਫ ਇੱਕ ਸਾਡੇ ਵਾਸਤੇ ਜਿਹੜੇ ਪੰਜਾਬ ਸਰਕਾਰ ਨੇ ਗੁੰਡੇ ਛੱਡੇ ਆ ਨਾ ਸਾਨੂੰ ਕੁੱਟਣ ਵਾਸਤੇ, ਉਹ ਬੰਦਾ ਸੀ।
ਪੁਲਿਸ ਦੇ ਨਾਲ ਨਾਲ ਇਹੋ ਜਿਹੇ ਬੰਦੇ ਵੀ ਸਿਵਲ ਦੇ ਵਿੱਚ ਫਿਰਦੇ ਆ ਤੁਹਾਨੂੰ ਰੋਕਣ ਵਾਸਤੇ?
ਹਾਂਜੀ ਬਿਲਕੁਲ, ਉਹਨਾਂ ਨੂੰ ਤਾਂ ਇਹ ਆ ਵੀ ਉਹ ਵੇਲਾ ਕਦੋਂ ਹੋਵੇ ਜਦੋਂ ਅਸੀਂ ਇਹਨਾਂ ਨੂੰ ਕੁੱਟ-ਕੁੱਟ ਕੇ ਮੰਜਿਆਂ ਤੇ ਪਾ ਦਈਏ।
ਪੰਜਾਬ ਸਰਕਾਰ ਹਮੇਸ਼ਾ ਕੁਰਲਾਉਂਦੀ ਰਹੀ ਹੈ ਕਿ ਸੈਂਟਰ ਨੇ ਸਾਡੇ ਫੰਡ ਦੱਬੇ ਆ, ਮਸਲੇ ਤਾਂ ਨਹੀਂ ਹੱਲ ਹੁੰਦੇ।
ਸਰਕਾਰ ਦਾ ਕੰਮ ਹੈ ਜਿਹੜੇ ਵੱਡੇ ਵੱਡੇ ਫੰਡ NRHM ਦੇ ਆਉਂਦੇ ਸੀਗੇ, ਉਹ ਇਹਨਾਂ ਨੇ ਪੰਜਾਬ ਸਰਕਾਰ ਦੇ ਅੰਡਰ ਕਰ ਲਿੱਤੇ ਹਨ ਤੇ ਉਹ ਆਪ ਵਰਤ ਲਏ ਹਨ। ਇਹਨਾਂ ਨੇ ਸਾਰੇ ਜਿਹੜੇ ਫੰਡ ਸੀ ਉਹ ਆਪਦੇ ਮਤਲਬ ਕਿ ਢਿੱਡਾਂ ਦੇ ਵਿੱਚ ਪਾ ਲਏ। ਅਸੀਂ ਤਾਂ ਇੱਕ ਸਿਹਤ ਮਹਿਕਮੇ ਦੇ ਆਮ ਮੁਲਾਜ਼ਮ ਹੈ, ਇਹਨਾਂ ਨੂੰ ਇੰਨਾ ਪੁਲਿਸ ਪ੍ਰਸ਼ਾਸਨ ਬੁਲਾਉਣ ਦੀ ਕੀ ਗੱਲ ਹੈ? ਬੈਠ ਕੇ ਗੱਲ ਹੀ ਕਰ ਲੈਣ ਸਾਡੇ ਨਾਲ।
ਅਸੀਂ 10,000 ਮੁਲਾਜ਼ਮ, ਹੈਲਥ ਮੁਲਾਜ਼ਮ ਆ, ਜਿਹੜੇ ਕਿ ਅਸੀਂ ਕਿ ਬੋਲ ਰਹੇ ਹਾਂ ਕਿ ਸਾਡੇ ਅਗਰ ਅਹੁਦੇ ਬਰਾਬਰ ਆ, ਸਾਨੂੰ ਬਰਾਬਰ ਤਨਖਾਹਾਂ ਦਿੱਤੀਆਂ ਜਾਣ। ਇੱਕ ਡਾਕਟਰ 25,000 ਲੈ ਰਿਹਾ, ਇੱਕ ਡਾਕਟਰ 1,25,000 ਲੈ ਰਿਹਾ। ਵੀ ਜਦੋਂ ਦੀ ਇਹ ਸਰਕਾਰ ਆਈ ਹੈ, ਹੈਲਥ ਡਿਪਾਰਟਮੈਂਟ ਦਾ ਤਾਂ ਬੇੜਾ ਗਰਕ ਕਰਕੇ ਰੱਖ ਦਿੱਤਾ ਇਹਨਾਂ ਨੇ। ਇਹਨਾਂ ਨੇ ਸਰਕਾਰ ਬਣਨ ਤੋਂ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਸੀਗੇ, ਜੋ ਸਾਡੇ ਨਾਲ ਅਨਮੋਲ ਗਗਨ ਮਾਨ ਤੇ ਹਰਪਾਲ ਚੀਮਾ ਜੀ ਸਾਡੇ ਨਾਲ ਦਰੀਆਂ ਤੇ ਬੈਠੇ ਸਾਨੂੰ ਕਿਹਾ ਸੀਗਾ ਕਿ ਜਦੋਂ ਸਰਕਾਰ ਬਣੇਗੀ, ਸਭ ਤੋਂ ਪਹਿਲਾਂ ਜਿਹੜਾ ਪੈਨ ਹੈ ਉਹ ਤੁਹਾਡੇ ਹੱਕ ਵਿੱਚ ਚੱਲੇਗਾ, ਤੁਹਾਨੂੰ ਬਰਾਬਰ ਤਨਖਾਹਾਂ ਦਿੱਤੀਆਂ ਜਾਣਗੀਆਂ।
ਲੁਧਿਆਣਾ ਇਸ ਵੇਲੇ ਧਰਨਿਆਂ ਦਾ ਗੜ੍ਹ ਬਣ ਚੁੱਕਾ ਹੈ, ਕਿਉਂਕਿ ਵੱਖੋ ਵੱਖਰੇ ਮੁਲਾਜ਼ਮ ਇਸ ਥਾਂ ਦੇ ਉੱਤੇ ਧਰਨਾ ਦੇਣ ਲਈ ਆ ਰਹੇ ਨੇ। NHM EMPLOYEES union ਇੱਥੇ ਪਹੁੰਚੀ ਹੈ, ਉਹਨਾਂ ਦੀਆਂ ਮੰਗਾਂ ਕੀ ਨੇ ਉਹ ਵੀ ਗੱਲਬਾਤ ਕਰਾਂਗੇ, ਕਿਉਂਕਿ ਵੱਡੀ ਖਿੱਚੋਤਾਣ ਪੁਲਿਸ ਦੇ ਨਾਲ ਇਹਨਾਂ ਮੁਲਾਜ਼ਮਾਂ ਦੀ ਹੋਈ ਹੈ ਇੱਥੇ। ਇਹ ਕਿਹੜੀ ਗੱਲ ਮੰਗ ਰਿਹਾ ਜਿਹੜੀ ਸਰਕਾਰ ਤੋਂ ਪੂਰੀ ਨਹੀਂ ਹੋ ਰਹੀ, ਸਾਰੀ ਗੱਲਬਾਤ ਕਰਾਂਗੇ। ਮੈਡਮ, ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਜਾਨਣਾ ਚਾਹਣਾ, ਨੈਸ਼ਨਲ ਹੈਲਥ ਮਿਸ਼ਨ ਨੂੰ ਲੈ ਕੇ ਪੰਜਾਬ ਸਰਕਾਰ ਹਮੇਸ਼ਾ ਕੁਰਲਾਉਂਦੀ ਰਹੀ ਹੈ ਕਿ ਸੈਂਟਰ ਨੇ ਸਾਡੇ ਫੰਡ ਦੱਬੇ ਹੈ, ਮਸਲੇ ਤਾਂ ਨਹੀਂ ਹੱਲ ਹੁੰਦੇ। ਤੁਹਾਨੂੰ ਇਹ ਸਮੱਸਿਆ ਕਿੱਥੇ ਨਜ਼ਰ ਆਉਂਦੀ ਹੈ?
ਸਰ, ਕੁਛ ਨਹੀਂ ਹੈਗਾ, ਸਰਕਾਰ ਦਾ ਕੰਮ ਹੈ ਜਿਹੜੇ ਵੱਡੇ ਵੱਡੇ ਫੰਡ NRHM ਦੇ ਆਉਂਦੇ ਸੀਗੇ, ਉਹ ਇਹਨਾਂ ਨੇ ਪੰਜਾਬ ਸਰਕਾਰ ਦੇ ਅੰਡਰ ਕਰ ਲਿੱਤੇ ਹਨ ਤੇ ਉਹ ਆਪ ਵਰਤ ਲਏ ਹਨ। NRHM ਦੇ ਮੁਲਾਜ਼ਮਾਂ ਵਾਸਤੇ ਹੁਣ ਇਹਨਾਂ ਨੇ ਕੁਛ ਨਹੀਂ ਇਹਨਾਂ ਦੇ ਕੋਲੇ, ਇਹਨਾਂ ਨੇ ਸਾਰੇ ਜਿਹੜੇ ਫੰਡ ਸੀ ਉਹ ਆਪਦੇ ਮਤਲਬ ਕਿ ਢਿੱਡਾਂ ਦੇ ਵਿੱਚ ਪਾ ਲਏ।
ਤੇ ਪੰਜਾਬ ਸਰਕਾਰ ਕਹਿੰਦੀ ਹੈ ਸਾਡਾ ਕਸੂਰ ਨਹੀਂ ਹੈ, ਸੈਂਟਰ ਦਾ ਕਸੂਰ ਹੈ, ਉਹਨਾਂ ਨੇ ਦੱਬੇ ਆ ਫੰਡ ਤਾਂ ਤੁਹਾਡੇ ਮਸਲੇ ਹੱਲ ਨਹੀਂ ਹੁੰਦੇ।
ਸਰਕਾਰ ਦਾ ਕੰਮ ਅਸੀਂ ਜਿਹੜੇ ਨੈਸ਼ਨਲ ਜਿਹੜੇ ਹੈਗੇ ਸਾਡੇ ਪ੍ਰੋਗਰਾਮ, ਉਹ ਅਸੀਂ ਪੂਰੇ ਕਰ ਰਹੇ ਹਾਂ, ਪਰ ਇਹਨਾਂ ਨੇ ਇਹਨਾਂ ਦੀ ਵਜ੍ਹਾ ਕਰਕੇ ਹੀ ਜਿਹੜੇ ਫੰਡ ਆ ਉਹ ਦੱਬੇ ਗਏ ਆ।
ਤੁਸੀਂ ਹੁਣੇ ਅਸੀਂ ਦੇਖਿਆ ਭਾਸ਼ਣ ਦੇ ਰਹੇ ਸੀ, ਬੜੇ ਗੁੱਸੇ ਵਿੱਚ ਸੀ, ਤੁਹਾਡੇ ਨਾਲ ਕੀ ਬਦਤਮੀਜੀ ਹੋਈ ਹੈ ਇੱਥੇ ਲੁਧਿਆਣੇ ਦੇ ਵਿੱਚ?
ਸਰ, ਇੱਥੇ ਇੱਕ ਸਿੰਪਲ ਕੱਪੜਿਆਂ ਦੇ ਵਿੱਚ ਕੋਈ ਸੀਗੇ, ਗ੍ਰੀਨ ਟੀ-ਸ਼ਰਟ ਪਾਈ ਹੋਈ ਸੀਗੀ, ਉਹ ਇੱਥੇ ਸਾਡੇ ਇੱਕ ਮੁੰਡੇ ਨੂੰ ਮਾਂ ਭੈਣ ਦੀ ਗਾਲ ਕੱਢਦਾ ਸੀ। ਅਸੀਂ ਪੰਜਾਬ ਦੀਆਂ ਧੀਆਂ ਭੈਣਾਂ ਨਾ ਗਾਲ ਲਿੱਤੀ ਹੈ ਤੇ ਨਾ ਗਾਲ ਦਿੱਤੀ ਹੈ। ਜਦੋਂ ਮੈਨੂੰ ਪਤਾ ਲੱਗਿਆ ਵੀ ਉਹ ਗਾਲ ਦੇ ਕੇ ਸਾਡੇ ਮੁੰਡੇ ਨਾਲ ਹੱਥੋਂ ਪਾਈ ਕਰਕੇ ਭੱਜਣ ਲੱਗਿਆ, ਤਾਂ ਮੈਂ ਇੱਥੋਂ ਜਾ ਕੇ ਉਹਦੀ ਗੱਡੀ ਦੇ ਸ਼ੀਸ਼ਾ ਡਾਊਨ ਕਰਕੇ ਉਹਦੀ ਚਾਬੀ ਕੱਢ ਲਈ ਤੇ ਮੈਂ ਕਿਹਾ, ਪਹਿਲਾਂ ਤੂੰ ਮੈਨੂੰ ਆਪਦਾ I card ਦਿਖਾ, ਕਿਉਂਕਿ ਉਹ ਭੱਜ ਰਿਹਾ ਸੀ ਸਰ, ਉਹ ਗਲਤ ਸੀ, ਉਹਦੀ ਡਿਊਟੀ ਹੈ ਨਹੀਂ ਸੀ।
ਉਹ ਸਿਰਫ ਤੇ ਸਿਰਫ ਇੱਕ ਸਾਡੇ ਵਾਸਤੇ ਜਿਹੜੇ ਪੰਜਾਬ ਸਰਕਾਰ ਨੇ ਗੁੰਡੇ ਛੱਡੇ ਆ ਨਾ ਸਾਨੂੰ ਕੁੱਟਣ ਵਾਸਤੇ, ਉਹ ਬੰਦਾ ਸੀ।
ਮਤਲਬ ਪੁਲਿਸ ਦੇ ਨਾਲ ਨਾਲ ਇਹੋ ਜਿਹੇ ਬੰਦੇ ਵੀ ਸਿਵਲ ਦੇ ਵਿੱਚ ਫਿਰਦੇ ਆ ਤੁਹਾਨੂੰ ਰੋਕਣ ਵਾਸਤੇ?
ਹਾਂਜੀ ਬਿਲਕੁਲ, ਉਹਨਾਂ ਨੂੰ ਤਾਂ ਇਹ ਆ ਵੀ ਉਹ ਵੇਲਾ ਕਦੋਂ ਹੋਵੇ ਜਦੋਂ ਅਸੀਂ ਇਹਨਾਂ ਨੂੰ ਕੁੱਟ-ਕੁੱਟ ਕੇ ਮੰਜਿਆਂ ਤੇ ਪਾ ਦਈਏ।
ਪਰ ਤੁਹਾਡੇ ਹੱਥ ਵਿੱਚ ਨਾ ਅਸੀਂ ਕੋਈ ਹਥਿਆਰ ਦੇਖਿਆ ਨਾ ਡਾਂਗ ਦੇਖੀ ਹੈ, ਡਰ ਕਿਹੜੀ ਗੱਲ ਦਾ ਲੱਗਦਾ ਉਹਨਾਂ ਨੂੰ?
ਕੀ ਪਤਾ ਸਰ, ਤੁਸੀਂ ਦੇਖੋ, ਅਸੀਂ ਤਾਂ ਇੱਕ ਸਿਹਤ ਮਹਿਕਮੇ ਦੇ ਆਮ ਮੁਲਾਜ਼ਮ ਹੈ, ਇਹਨਾਂ ਨੂੰ ਇੰਨਾ ਪੁਲਿਸ ਪ੍ਰਸ਼ਾਸਨ ਬੁਲਾਉਣ ਦੀ ਕੀ ਗੱਲ ਹੈ, ਬੈਠ ਕੇ ਗੱਲ ਹੀ ਕਰ ਲੈਣ ਸਾਡੇ ਨਾਲ।
ਤੁਸੀਂ ਕੀ ਸਮਝਦੇ ਹੋ ਜੀ, NHM ਦੀ ਇਹੋ ਜਿਹੀ ਕਿਹੜੀ ਮੰਗ ਹੈ ਜਿਹੜੀ ਉਹਨਾਂ ਤੋਂ ਪੂਰੀ ਨਹੀਂ ਹੋ ਪਾ ਰਹੀ ਤੇ ਬੜੀ ਵੱਡੀ ਮੰਗ ਹੈ?
ਇਸ ਤੇ ਮੈਂ ਬਾਅਦ ਚੋਂ ਆਉਣਾ, ਪਹਿਲਾਂ ਮੈਂ ਤੁਹਾਡੀ ਪਹਿਲੀ ਗੱਲ ਦਾ ਜਵਾਬ ਦੇ ਦਾਂ। ਤੁਸੀਂ ਕਿਹਾ ਸੀਗਾ ਕਿ ਫੰਡ ਦੀ ਪ੍ਰੋਬਲਮ ਹੈ। ਫੰਡ ਦੀ ਪ੍ਰੋਬਲਮ ਕੀ ਹੋਈ ਸੀ? ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੇ ਵਿੱਚੋਂ ਰਕਸ ਕ੍ਰੀਏਟ ਹੋਈ ਸੀ, ਉਹ ਇਸ ਕਰਕੇ ਹੋਈ ਸੀ, ਸੈਂਟਰ ਸਰਕਾਰ ਦੀ ਜੋ HW scheme ਸੀਗੀ, ਜੋ ਪਿੰਡਾਂ ਦੇ ਵਿੱਚ HWC ਚੱਲਦੇ ਸੀਗੇ, ਉਹ ਇਹਨਾਂ ਨੇ ਆਮ ਆਦਮੀ ਕਲੀਨਿਕ ਦੇ ਵਿੱਚ ਨਾਮ ਡਾਇਵਰਟ ਕਰਤੇ ਸੀਗੇ। ਤਾਂ ਕਰਕੇ ਸੈਂਟਰ ਸਰਕਾਰ ਨੇ ਇਹਨਾਂ ਦੇ ਫੰਡ ਰੋਕ ਲਏ ਸੀਗੇ ਕਿ ਕਿਉਂਕਿ ਫੰਡਿੰਗ ਤਾਂ ਸੈਂਟਰ ਸਰਕਾਰ ਕਰਦੀ ਹੈ ਤੇ ਜੋ ਵਾਹ ਵਾਹੀ ਹੈ ਉਹ ਆਮ ਆਦਮੀ ਪਾਰਟੀ ਖੱਟ ਰਹੀ ਸੀ।
NHM ਦੇ ਕਿੰਨੇ ਪੰਜਾਬ ਦੇ ਮੁਲਾਜ਼ਮ ਆ ਜਿਹੜੇ ਪ੍ਰਭਾਵਿਤ ਹੋ ਰਹੇ ਆ, ਜਿਹੜੇ ਪੀੜਤ ਬਣ ਚੁੱਕੇ ਆ ਇਸ ਵੇਲੇ ਕਿ ਉਹਨਾਂ ਦੀਆਂ ਮੰਗਾਂ ਸੁਣੀਆਂ ਨਹੀਂ ਜਾ ਰਹੀਆਂ?
ਅਸੀਂ 10,000 ਮੁਲਾਜ਼ਮ ਆ, ਅਸੀਂ 10,000 ਮੁਲਾਜ਼ਮ ਹੈਲਥ ਮੁਲਾਜ਼ਮ ਆ, ਜਿਹੜੇ ਕਿ ਅਸੀਂ ਕਿ ਬੋਲ ਰਹੇ ਹਾਂ ਕਿ ਸਾਡੇ ਅਗਰ ਅਹੁਦੇ ਬਰਾਬਰ ਆ, ਸਾਨੂੰ ਬਰਾਬਰ ਤਨਖਾਹ ਦਿੱਤੀਆਂ ਜਾਣ। ਇੱਕ ਡਾਕਟਰ 25,000 ਲੈ ਰਿਹਾ, ਇੱਕ ਡਾਕਟਰ 1,25,000 ਲੈ ਰਿਹਾ। ਸੇਮ ਉਹਨਾਂ ਦੀ ਜੋਬ ਪ੍ਰੋਫਾਈਲ ਹੈ, ਸੇਮ ਉਹਨਾਂ ਦੀ ਟਾਈਮਿੰਗ ਹੈ, ਤਾਂ ਇਹ ਜੋ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ, ਕਿਉਂ ਕੀਤਾ ਜਾ ਰਿਹਾ?
ਪੰਜਾਬ ਸਰਕਾਰ ਨੇ ਹਮੇਸ਼ਾ ਨਾਅਰਾ ਦਿੱਤਾ ਹੈ ਕਿ ਸਿਹਤ ਕ੍ਰਾਂਤੀ ਤੇ ਸਿੱਖਿਆ ਕ੍ਰਾਂਤੀ, ਇਹ ਕੋਈ ਹੋਰ ਨਹੀਂ ਲੈ ਕੇ ਆਇਆ, ਅਸੀਂ ਲੈ ਕੇ ਆਏ ਹਾਂ। ਤਾਂ ਤੁਹਾਡੇ ਮਹਿਕਮੇ ਦੇ ਵਿੱਚ ਤਾਂ ਕ੍ਰਾਂਤੀ ਆਈ ਹੋਈ ਆ।
ਦੇਖੋ, ਮੈਂ ਤੁਹਾਨੂੰ ਦੱਸਦਾ, ਕਿਸੇ ਵੀ ਸਟੇਟ ਦੇ ਜਿਹੜੇ ਜੋ ਦੋ ਮੇਨ ਥੰਮ ਹੁੰਦੇ ਨੇ, ਉਹ ਹੈਲਥ ਡਿਪਾਰਟਮੈਂਟ ਤੇ ਐਜੂਕੇਸ਼ਨ ਡਿਪਾਰਟਮੈਂਟ ਹੈ। ਅਗਰ ਤੁਸੀਂ ਦੇਖਿਆ ਜਾਵੇ, ਜਦੋਂ ਦੀ ਇਹ ਸਰਕਾਰ ਆਈ ਹੈ, ਹੈਲਥ ਡਿਪਾਰਟਮੈਂਟ ਦਾ ਤਾਂ ਬੇੜਾ ਗਰਕ ਕਰਕੇ ਰੱਖ ਦਿੱਤਾ ਇਹਨਾਂ ਨੇ। ਕਿਉਂਕਿ ਤੁਸੀਂ ਦੇਖੋ, ਮੈਂ ਇੱਕ ਡਾਕਟਰ ਹੋ ਕੇ ਮੈਂ ਹੀ ਉਹ ਮੁਲਾਜ਼ਮ ਸੀ ਜਿਹੜਾ ਤੁਸੀਂ ਸਵਾਲ ਪੁੱਛਿਆ ਕਿ ਅਸੀਂ ਦੋ ਮੁਲਾਜ਼ਮ ਚੱਕੇ ਗਏ, ਮੈਨੂੰ ਹੀ ਚੱਕ ਕੇ ਉਹਨਾਂ ਨੇ ਅੰਦਰ ਵੈਨ ਦੇ ਵਿੱਚ ਲੈ ਕੇ ਗਏ ਸੀਗੇ। ਮੇਰੇ ਨਾਲ ਹੀ ਧੱਕਾ ਮੁੱਕੀ ਕੀਤੀ ਗਈ ਤੇ ਮੇਰੇ ਨਾਲ ਹੀ ਕੋਈ ਮੈਂ ਮਤਲਬ ਕਿ ਮਿਸਬਿਹੇਵ ਕੀਤਾ ਗਿਆ। ਤੇ ਸਭ ਤੋਂ ਜੋ ਮਾੜੀ ਗੱਲ ਹੈ ਕਿ ਉਹਨਾਂ ਦੇ ਸਿਵਲ ਡਰੈਸ ਪਾਈ ਹੋਈ ਸੀ। ਅਗਰ ਕੋਈ ਡਰੈਸ ਵਾਲਾ ਬੰਦਾ ਮੇਰੇ ਨਾਲ ਗੱਲ ਕਰਦਾ ਤਾਂ ਉਹ ਮੈਂ ਸੀਗਾ।
ਅਸੀਂ ਹੁਣੇ ਪੁਲਿਸ ਨੂੰ ਸਵਾਲ ਕੀਤਾ, ਉੱਥੇ ਜਿਹੜੇ ਮੌਕੇ ਤੇ ਤੈਨਾਤ ਅਫਸਰ ਇੱਕ DSP, ਉਹ ਕਹਿੰਦੇ ਹੁੱਲੜਬਾਜ਼ੀ ਕਰਦੇ ਆ, ਕਾਨੂੰਨ ਤੋੜਦੇ ਆ। ਤੁਹਾਡਾ ਇੱਧਰ ਜ਼ਿਕਰ ਕਰਦੇ, ਅਸੀਂ ਕਹਿੰਦੇ ਤਾਂ ਹੁੰਨੇ ਆ ਹਰਕਤ।
ਮੈਨੂੰ ਇੱਕ ਗੱਲ ਦੱਸੋ, I am a well educated doctor person, ਮੈਂ ਹੁੱਲੜਬਾਜੀ ਕਰ ਸਕਦਾ? ਮੈਂ ਆਪਣੇ ਰਾਈਟ ਦੇ ਲਈ ਅੱਜ ਇੱਥੇ ਧਰਨਾ ਦੇਣ ਆਇਆ। ਸਾਡੇ ਕਿਸੇ ਵੀ ਮੁਲਾਜ਼ਮ ਦੇ ਹੱਥ ਦੇ ਵਿੱਚ ਨਾ ਕੋਈ ਡੰਡਾ ਸੀ, ਨਾ ਸੋਟੀ ਸੀਗੀ। ਅਸੀਂ ਸਿਰਫ ਆਪਣੀ ਜ਼ਬਾਨ ਦੀ ਆਵਾਜ਼, ਜੋ ਸਾਡੇ ਤੋਂ ਇਹਨਾਂ ਨੇ ਸਰਕਾਰ ਬਣਨ ਤੋਂ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਸੀਗੇ, ਜੋ ਸਾਡੇ ਨਾਲ ਅਨਮੋਲ ਗਗਨ ਮਾਨ ਤੇ ਹਰਪਾਲ ਚੀਮਾ ਜੀ ਸਾਡੇ ਨਾਲ ਦਰੀਆਂ ਤੇ ਬੈਠੇ ਸਾਨੂੰ ਕਿਹਾ ਸੀਗਾ ਕਿ ਜਦੋਂ ਸਰਕਾਰ ਬਣੇਗੀ, ਸਭ ਤੋਂ ਪਹਿਲਾਂ ਜਿਹੜਾ ਪੈਨ ਹੈ ਉਹ ਤੁਹਾਡੇ ਹੱਕ ਵਿੱਚ ਚੱਲੇਗਾ, ਤੁਹਾਨੂੰ ਬਰਾਬਰ ਤਨਖਾਹਾਂ ਦਿੱਤੀਆਂ ਜਾਣਗੀਆਂ, ਜਾਂ ਐਟਲੀਸਟ ਸਾਡੇ ਤੇ ਹਰਿਆਣਾ ਬਾਇਲਾਜ਼ ਲਾਇਆ ਜਾਵੇ। ਇਹਨਾਂ ਦਾ ਜੋ ਸਾਡਾ ਨਾਲ ਦਾ ਸੂਬਾ ਹੈ, ਉਹਨਾਂ ਦੀਆਂ ਤਨਖਾਹਾਂ ਬਰਾਬਰ ਸਾਰੇ ਮੁਲਾਜ਼ਮਾਂ ਦੀ ਇੱਕ ਬਰਾਬਰ ਨੇ। ਇੱਕ ਪੰਜਾਬ ਦਾ ਹੀ ਇਹੋ ਜਿਹਾ ਸੂਬਾ ਹੈ ਜਿਹੜੀ ਤਨਖਾਹਾਂ ਸਾਡਾ ਇੱਕ ਮੁਲਾਜ਼ਮ 25,000 ਲੈ ਰਿਹਾ, ਇੱਕ ਇੱਕ 1,25,000 ਲੈ ਰਿਹਾ।
ਫਿਰ ਜਿਹੜੀ ਸਿਹਤ ਕ੍ਰਾਂਤੀ ਦੇ ਪੋਸਟਰ ਸਾਨੂੰ ਪੰਜਾਬ 'ਚ ਦੇਖਣ ਨੂੰ ਮਿਲਦੇ ਆ, ਫਿਰ ਉਹਨਾਂ ਨੂੰ ਕੀ ਸਮਝੀਏ?
ਮੈਂ ਤੁਹਾਨੂੰ ਦੱਸਦਾ ਕਿ ਪੋਸਟਰ ਨੂੰ ਛੱਡੋ, ਤੁਸੀਂ ਇਹ ਸਮਝ ਲਓ ਕਿ ਅਸੀਂ ਸਾਰੇ ਦਿਹਾੜੀਦਾਰ ਕਾਮੇ ਆ।
ਅਸੀਂ ਆਮ ਆਦਮੀ ਕਲੀਨਿਕਾਂ ਦੇ ਹੋਰ ਆਮ ਆਦਮੀ ਜਿਹੜੇ ਸਾਡੇ ਇਸ ਟਾਈਮ ਖੁੱਲੇ ਹੋਏ ਨੇ, ਅਸੀਂ ਸਾਰੇ ਮਤਲਬ ਕਿ ਦਿਹਾੜੀਦਾਰ ਕੰਮ ਆ। ਉਹ ਜਿਹੜਾ ਉਹਨਾਂ ਦੇ ਜਿਹੜੇ ਸਾਡੇ ਦੇ ਫੰਡ ਯੂਜ਼ ਕੀਤਾ ਜਾਣਾ ਸੀ, ਉਹ ਸਾਰੇ ਪੋਸਟਰਾਂ ਤੇ ਲੱਗ ਰਿਹਾ।
ਤੁਸੀਂ ਕੀ ਕਹਿਣਾ ਚਾਹੋ?
ਹਾਂਜੀ, ਮੈਂ ਇਹ ਕਹਿਣਾ ਚਾਹੁੰਦੀ ਆ, ਤੁਹਾਡੇ ਚੈਨਲ ਦੇ ਜ਼ਰੀਏ ਭਗਵੰਤ ਮਾਨ ਜੀ ਨੂੰ ਇੱਕ ਬੇਨਤੀ ਕਰਦੀ ਆ ਵੀ ਜਿਹੜੇ ਤੁਸੀਂ ਸਬ ਸੈਂਟਰਾਂ ਦੇ ਉੱਤੇ ਪੋਚਾ ਫੇਰ ਕੇ ਤੁਸੀਂ ਆਮ ਆਦਮੀ ਕਲੀਨਿਕ ਬਣਾਏ, ਉਹਦੇ ਵਿੱਚ ਉਹਨਾਂ ਦੇ 1 ਰੁਪਈਆ ਵੀ ਖਰਚ ਨਹੀਂ ਆਇਆ। ਫਾਲਤੂ ਦੀ ਉਹਨਾਂ ਨੇ ਬੱਲੇ ਬੱਲੇ ਕਰਵਾਈ ਹੋਈ ਆ। ਹੈਲਥ ਸਹੂਲਤ ਸਾਡੀ ਖੁਦ ਮੁਲਾਜ਼ਮਾਂ ਨੂੰ ਕੋਈ ਸਹੂਲਤ ਨਹੀਂ ਮਿਲਦੀ। ਜੇ ਸਾਡਾ ਹੁਣ ਕੱਲ ਸਾਡੇ ਇੱਕ CHO ਦਾ ਰੋਡ ਐਕਸੀਡੈਂਟ ਹੋ ਗਿਆ, ਉਹਦੀ ਡੈਥ ਹੋ ਗਈ ਆ, ਅੱਜ ਉਹਦਾ ਸੰਸਕਾਰ ਆ ਔਰ ਡੈਥ ਹੋਈ ਆ, ਉਹਨੂੰ ਕੋਈ ਸਹੂਲਤ ਨਹੀਂ ਮਿਲਣੀ, ਕੋਈ ਉਹਦੀ ਫੈਮਿਲੀ ਨੂੰ ਕੋਈ ਪੈਸਾ ਨਹੀਂ ਮਿਲਣਾ, ਕੋਈ ਤਰਸ ਦੇ ਆਧਾਰ ਦੇ ਉੱਤੇ ਕੋਈ ਉਹਨੂੰ ਨੌਕਰੀ ਨਹੀਂ ਮਿਲਣੀ। ਸਾਡਾ NHM ਦਾ ਇੰਨਾ ਮਾੜਾ ਹਾਲ ਆ। ਹਰ ਸਟੇਟ ਦੇ ਵਿੱਚ ਬਰਾਬਰ ਕੰਮ ਬਰਾਬਰ ਤਨਖਾਹ ਦਿੱਤੀ ਗਈ ਆ। ਇੱਕ ਪੰਜਾਬ ਸਰਕਾਰ ਆ ਜਿਹੜੀ ਕਿ ਭਗਵੰਤ ਮਾਨ ਨੇ ਤਾਂ ਸਾਨੂੰ 1 ਰੁਪਈਆ ਵੀ ਨਹੀਂ ਦਿੱਤਾ। ਹਲੇ ਕਾਂਗਰਸ ਸਰਕਾਰ ਸੀ ਜਦੋਂ, ਉਦੋਂ ਸਾਡੀਆਂ ਬੜੀਆਂ ਨਗੂਣੀਆਂ ਜਿਹੀਆਂ ਤਨਖਾਹਾਂ ਸੀ। ਉਹ ਸਾਨੂੰ ਜਦੋਂ ਅਸੀਂ ਧਰਨੇ ਰੈਲੀਆਂ ਕਰਦੇ ਸੀ, ਸਾਨੂੰ ਮੀਟਿੰਗ ਦਾ ਟਾਈਮ ਵੀ ਦਿੰਦੇ ਸੀ ਔਰ ਸਾਨੂੰ ਉਹਨਾਂ ਨੇ ਕਦੇ 5%, 15%, 12% ਪਰਸੈਂਟੇਜ ਦੇ ਦੇ ਕੇ ਸਾਨੂੰ ਥੋੜੇ ਬਹੁਤੀ ਸਾਡੀ।
ਅੱਜ ਕੱਲ੍ਹ ਤਾਂ ਜਿਹੜੇ ਧਰਨੇ ਲੱਗਦੇ ਆ, ਸੀਐਮ ਸਾਹਿਬ ਖੁਦ ਕਹਿੰਦੇ, ਉਹਨਾਂ ਦੇ ਮੰਤਰੀ ਕਹਿੰਦੇ ਆ, ਕਹਿੰਦੇ ਰਾਹ ਰੋਕ ਕੇ ਅੜਿੱਕਾ ਬਣਦੇ ਆ, ਪੰਜਾਬ ਦੀ ਤਰੱਕੀ ਰੁਕਦੀ ਹੈ, ਧਰਨਿਆਂ ਦੇ ਨਾਲ ਮਸਲੇ ਹੱਲ ਨਹੀਂ ਹੁੰਦੇ।
ਜਦੋਂ ਉਹ ਰੋਡ ਰੋਕਦੇ ਸੀ, ਉਦੋਂ ਨਹੀਂ ਸੀ ਤਰੱਕੀ ਰੁਕਦੀ? ਜਦੋਂ ਦਿੱਲੀ ਜਾਂਦੇ ਸੀਗੇ ਤੇ ਉਹ ਦਰੀਆਂ ਤੇ ਜਾ ਕੇ ਬੈਠਦੇ ਸੀ, ਸਰਕਾਰਾਂ ਦੇ ਖਿਲਾਫ ਨਾਟਕਬਾਜ਼ੀ ਕਰਦੇ ਸੀ, ਉਦੋਂ ਨਹੀਂ ਸੀ ਪਤਾ ਉਹਨੂੰ? ਇਹ ਸਭ ਡਰਾਮੇ ਆ ਜੀ, ਭਗਵੰਤ ਮਾਨ ਡਰਾਮਾ ਖੇਡਦੇ ਨੇ। ਬਾਕੀ ਉਹਨਾਂ ਦੀ ਜਿੰਨਾ ਵੀ ਪਾਰਟੀ ਹੈਗੀ, ਉਹ ਸਾਰੇ ਡਰਾਮੇਬਾਜ਼ ਆ। ਕੋਈ ਪੜਿਆ ਲਿਖਿਆ ਇਹਨਾਂ 'ਚ MLA ਨਹੀਂ ਹੈਗਾ, ਇੱਕ ਦੋ ਨੂੰ ਛੱਡ ਕੇ ਕੋਈ ਪੜਿਆ ਲਿਖਿਆ ਨਹੀਂ, ਅਨਪੜ੍ਹ MLA ਨੇ ਇਹਨਾਂ ਦੇ ਸਾਰੇ।
ਨੈਸ਼ਨਲ ਹੈਲਥ ਮਿਸ਼ਨ ਦੇ ਮੁਲਾਜ਼ਮ, ਜਿਨ੍ਹਾਂ ਦੀ ਗਿਣਤੀ 10,000 ਤੋਂ ਵੱਧ ਬਣਦੀ ਹੈ, ਕਹਿੰਦੇ ਕਿ ਅਸੀਂ ਕੋਈ ਵਾਧੂ ਚੀਜ਼ ਨਹੀਂ ਮੰਗੀ, ਆਪਣੇ ਹੱਕ ਮੰਗੇ ਆ ਤੇ ਸਾਡੇ ਨਾਲ ਵਤੀਰਾ ਕਿਸ ਤਰ੍ਹਾਂ ਦਾ ਹੁੰਦਾ ਹੈ, ਧਰਨਿਆਂ ਮੁਜ਼ਾਹਰਿਆਂ ਨੂੰ ਲੈ ਕੇ ਇਹਨਾਂ ਦਾ ਕੀ ਨਜ਼ਰੀਆ, ਇਹ ਵੀ ਆਪਣੀ ਗੱਲ ਰੱਖੀ ਹੈ। ਔਰ ਲੁਧਿਆਣੇ ਵਿੱਚ ਆਏ ਨੇ ਜ਼ਿਮਨੀ ਚੋਣ ਦੇ ਦੌਰਾਨ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਮੁੱਖ ਗੇਟ ਹੈ ਜਿਹੜਾ ਧਰਨਿਆਂ ਦਾ ਗੜ੍ਹ ਬਣ ਚੁੱਕਾ ਹੈ। ਵੱਖੋ ਵੱਖਰੀਆਂ ਜਥੇਬੰਦੀਆਂ ਇੱਥੇ ਧਰਨੇ ਤੇ ਪਹੁੰਚੀਆਂ ਨੇ। ਇੱਧਰ ਨੈਸ਼ਨਲ ਹੈਲਥ ਮਿਸ਼ਨ ਵਾਲੇ ਮੁਲਾਜ਼ਮ ਬੈਠੇ ਨੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਗੇਟ ਤੇ, ਤੇ ਇਸ ਪਾਸੇ ਦੇਖੀਏ ਤਾਂ ਬੇਰੁਜ਼ਗਾਰ ਸਾਂਝਾ ਮੋਰਚਾ ਦਾ ਜਿਹੜਾ ਬਾਕੀ ਜਥੇਬੰਦੀਆਂ ਨੇ ਇੱਥੇ ਆ ਕੇ ਧਰਨੇ ਲਾ ਰਹੀਆਂ ਨੇ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਸ ਮਾਮਲੇ ਦੇ ਵਿੱਚ ਇਹਨਾਂ ਸਾਰਿਆਂ ਦੀਆਂ ਮੰਗਾਂ ਸਰਕਾਰ ਕਦੋਂ ਪੂਰੀਆਂ ਕਰਦੀ ਹੈ? ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।